Sarwara Fabric ਵਿੱਚ ਸਵਾਗਤ ਹੈ ਤੁਹਾਡੇ ਲਈ। ਤੁਹਾਡੇ ਲਈ ਬਹੁਤ ਸੋਹਣੇ ਪਿਉਰ ਕੋਟਨ ਦੇ ਸੂਟ ਲੈ ਕੇ ਆਈ ਹਾਂ। ਇਹਨਾਂ ਦੇ ਕਲਰ ਵਗੈਰਾ ਨਹੀਂ ਜਾਣਗੇ। ਇਹ ਮੈਚਿੰਗ ਸੂਟ ਹੈਗੇ ਨੇ। ਇਹ ਕੁੜਤੀ ਹੈਗੀ ਹੈ ਤੇ ਇਹ ਸਲਵਾਰ ਹੈਗੀ ਆ। 600 ਰੁਪਏ ਦਾ ਸੂਟ ਹੈਗਾ ਜੀ। ਬਹੁਤ ਸੋਹਣੇ ਗਰਮੀਆਂ ਦੇ ਪਾਉਣ ਵਾਲੇ ਸੂਟ ਨੇ ਤੇ ਬਹੁਤ ਵਧੀਆ ਕੁਆਲਿਟੀ ਹੈਗੀ ਹੈ ਜੀ। ਦੇਖੋ, ਦੋ ਦੋ ਸੂਟਾਂ ਦੀ ਇਹ ਕੱਟ ਹੈਗੀ ਆ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਨੇ। ਤੇ ਇਹ ਵਾਲਾ ਆਲ ਓਵਰ ਹੈਗਾ ਜੀ, ਪਿਉਰ ਕੋਟਨ ਦੇ ਵਿੱਚ ਹੈਗਾ, ਪਿਓਰ ਕੈਂਬਰਿਕ ਕੋਟਨ, ਤੇ 600 ਰੁਪਏ ਦਾ ਸੂਟ ਹੈਗਾ ਜੀ। ਆ ਦੇਖੋ ਜੀ, ਬਹੁਤ ਸੋਹਣੇ ਸੋਹਣੇ ਕਲਰ ਨੇ ਤੇ ਬਹੁਤ ਸੋਹਣੇ ਡਿਜ਼ਾਈਨ ਨੇ, ਬਹੁਤ ਵਧੀਆ ਕੁਆਲਿਟੀ ਹੈਗੀ ਹੈ ਜੀ। ਤੇ ਗਰਮੀਆਂ ਦੇ ਬਿਲਕੁਲ ਠੰਡੇ ਠੰਡੇ ਸੂਟ ਨੇ ਜੀ। ਤੇ ਆਹ ਵਾਲੇ ਪ੍ਰਿੰਟ ਨੇ ਜੀ, ਆਹ 700 ਰੁਪਏ ਦੇ ਵਿੱਚ ਹੈਗੇ ਨੇ ਜੀ। ਆਹ ਪ੍ਰਿੰਟ, ਆਹ ਵਾਲੇ 700 ਰੁਪਏ ਦੇ ਵਿੱਚ ਹੈਗੇ ਨੇ ਪ੍ਰਿੰਟ। ਕੋਈ ਵੀ ਤੁਸੀਂ ਪ੍ਰਿੰਟ ਤੁਹਾਨੂੰ ਜੋ ਵੀ ਪਸੰਦ ਆਉਂਦਾ, ਤੁਸੀਂ ਲੈ ਸਕਦੇ ਹੋ। ਪਹਿਲਾਂ ਮੈਂ 600 ਰੁਪਏ ਵਾਲੇ ਦਿਖਾਏ ਸੀਗੇ, ਹੁਣ ਤੁਹਾਨੂੰ 700 ਰੁਪਏ ਵਾਲੇ ਪ੍ਰਿੰਟ ਦਿਖਾ ਰਹੀ ਹਾਂ। ਇਹ ਵੀ ਬਹੁਤ ਸੋਹਣੇ ਸੂਟ ਨੇ ਤੇ ਬਹੁਤ ਵਧੀਆ ਕੁਆਲਿਟੀ ਹੈਗੀ, ਇਹਨਾਂ ਦੇ ਕਲਰ ਵਗੈਰਾ ਨਹੀਂ ਜਾਣਗੇ ਤੇ ਬਿਲਕੁਲ ਠੰਡਾ ਕੱਪੜਾ ਹੈਗਾ ਜੀ, ਗਰਮੀਆਂ ਦੇ ਪਾਉਣ ਵਾਲਾ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਧੰਨਵਾਦ ਜੀ।